ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੌਸਮ ਦੀ ਗੱਲ ਕਰਾਂਗੇ ਆਉਣ ਵਾਲੇ ਦਿਨਾਂ ਵਿੱਚ, ਯਾਨੀ ਕਿ 25-26 ਜਨਵਰੀ ਤੱਕ ਪੰਜਾਬ ਨਾਲ ਲੱਗਦੇ ਸੂਬੇ ਹੋ ਗਏ, ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ, ਪੱਛਮੀ ਯੂਪੀ, ਦਿੱਲੀ ਤੱਕ ਮੌਸਮ ਦੇ ਕੀ ਹਾਲਾਤ ਬਣੇ ਰਹਿਣ ਦੇ ਆਸਾਰ ਨੇ ਤੇ ਕਿਹੜੇ ਕਿਹੜੇ ਖੇਤਰਾਂ ਵਿੱਚ ਇੱਕ ਦੋ ਜਿਹੜੇ ਸਿਸਟਮ ਲੱਗਣ ਜਾ ਰਹੇ ਨੇ, ਇੱਕ 19-20 ਨੂੰ ਤੇ ਉਸ ਤੋਂ ਬਾਅਦ ਇੱਕ ਜਿਹੜਾ ਆਵੇਗਾ ਮੇਨ ਆਪਾਂ ਗੱਲ ਕਰੀਏ 22 ਤੋਂ ਲੈ ਕੇ ਜਾਂ 21-22 ਤੋਂ ਲੈ ਕੇ 24-25 ਆਪਣਾ ਜਨਵਰੀ ਦੇ ਵਿਚਕਾਰ ਲੱਗਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ। ਕਾਫੀ ਜਿਹੜਾ ਆਪਾਂ ਗੱਲ ਕਰੀਏ ਵੱਡੇ ਪੱਧਰ ਤੇ ਕਾਫੀ ਇਲਾਕਿਆਂ ਨੂੰ ਪ੍ਰਭਾਵਿਤ ਕਰੇ। ਕਈ ਖੇਤਰਾਂ ਵਿੱਚ ਹਲਕੇ ਤੋਂ ਦਰਮਿਆਨਾ, ਬਹੁਤੇ ਖੇਤਰਾਂ ਦੇ ਦਰਮਿਆਨੇ ਤੇਜ਼ ਮੀਂਹ ਦੀਆਂ ਝੱਟਾਂ ਲੱਗ ਸਕਦੀਆਂ ਨੇ ਤੇ ਕੁਝ ਖੇਤਰਾਂ ਵਿੱਚ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਮੋਟੀ ਜਿਹੜੀ ਗੜੇਮਾਰੀ ਵੀ ਦਰਜ ਕੀਤੀ ਜਾ ਸਕਦੀ। ਤਾਂ ਪੰਜਾਬ ਨਾਲ ਲੱਗਦੇ ਸੂਬਿਆਂ ਦੇ ਮੌਸਮ ਦੀ ਗੱਲ ਕਰਾਂਗੇ ਕਿ ਆਉਣ ਵਾਲੇ ਦਿਨਾਂ ਵਿੱਚ ਮੌਸਮ ਦੇ ਕੀ ਹਾਲਾਤ ਬਣੇ ਰਹਿਣਗੇ, ਤਾਂ ਕਿਹੜੇ ਕਿਹੜੇ ਖੇਤਰਾਂ ਵਿੱਚ ਆਉਣ ਵਾਲੇ ਦਿਨਾਂ ਵਿੱਚ ਧੁੰਦ ਦੇ ਆਸਾਰ ਜਾਂ ਆਪਾਂ ਗੱਲ ਕਰੀਏ ਠੰਡ ਦੀ ਕੀ ਅਪਡੇਟ ਰਹੇਗੀ, ਤਾਂ ਕੋਹਰਾ ਪੈਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਜਾਂ ਮੌਸਮ ਇਸ ਤਰ੍ਹਾਂ ਹੀ ਬਣਿਆ ਰਹੇਗਾ। ਤਾਂ ਸਾਰੀ ਜੋ ਵੀ ਇਨਫੋਰਮੇਸ਼ਨ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਕਿਸਾਨ ਵੀਰਾਂ ਅੱਗੇ, ਤੁਸੀਂ ਕਿਹੜੇ ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਤਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਧੁੰਦਾਂ ਦੀ, ਤਾਂ ਧੁੰਦਾਂ 18-19 ਤੱਕ ਇਸ ਤਰ੍ਹਾਂ ਹੀ ਬਰਕਰਾਰ ਰਹਿਣਗੀਆਂ, ਯਾਨੀ ਕਿ ਕੁਝ ਖੇਤਰਾਂ ਵਿੱਚ ਹੋ ਸਕਦਾ ਹੈ ਕਿ ਆਪਣਾ ਦੁਪਹਿਰ ਵੇਲੇ ਜਾਂ ਦੁਪਹਿਰ ਤੋਂ ਪਹਿਲਾਂ ਕੁਝ ਕੁ ਇਲਾਕਿਆਂ ਵਿੱਚ ਧੁੱਪ ਨਿਕਲਣ ਦੇ ਆਸਾਰ ਰਹਿਣਗੇ, ਪਰ ਬਹੁਤੇ ਖੇਤਰਾਂ ਵਿੱਚ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ ਧੁੱਪ ਲੱਗ ਸਕਦੀ ਹੈ ਤੇ ਕੁਝ ਖੇਤਰਾਂ ਵਿੱਚ ਹੋ ਸਕਦਾ ਹੈ ਕਿ 2-4 ਵਾਰ ਜਾਂ ਆਪਾਂ ਗੱਲ ਕਰੀਏ 1-2 ਵਾਰ, ਆਪਾਂ ਗੱਲ ਕਰੀਏ ਪੂਰੇ ਦਿਨ ਹੀ ਜਿਹੜੀ ਧੁੱਪ ਨਾ ਲੱਗਣ ਦੇ ਆਸਾਰ ਵੀ ਇਹੋ ਜਿਹੀ ਪੋਸੀਬਿਲਿਟੀ ਬਣਦੀ ਦਿਖਾਈ ਦੇ ਰਹੀ, ਯਾਨੀ ਕਿ ਕੁਝ ਖੇਤਰਾਂ ਵਿੱਚ ਬਹੁਤੇ ਜਾਂ ਕਹਿ ਸਕਦੇ ਹਾਂ ਕਿ ਦੁਪਹਿਰ ਸ਼ਾਮ ਦੇ ਆਸ-ਪਾਸ ਹੀ ਜਿਹੜੀ ਧੁੱਪ ਲੱਗਣ ਦੇ ਆਸਾਰ ਰਹਿਣਗੇ 19 ਆਪਣਾ ਜਨਵਰੀ ਤੱਕ। ਤਾਂ ਉਸ ਤੋਂ ਬਾਅਦ ਹੋ ਸਕਦਾ ਕਿ 20 ਤੋਂ ਬਾਅਦ ਜਾਂ 19-20 ਤੋਂ ਬਾਅਦ ਜਿਹੜੀ ਧੁੰਦ ਵਿੱਚ ਕਟੌਤੀ ਜਿਹੜੀ ਵੇਖਣ ਨੂੰ ਮਿਲ ਸਕਦੀ। ਫਿਲਹਾਲ 18 ਤੱਕ ਇਸ ਤਰ੍ਹਾਂ ਹੀ ਜਿਹੜੇ ਧੁੰਦ ਬਣਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਠੰਡ ਇਸ ਤਰ੍ਹਾਂ ਹੀ ਬਰਕਰਾਰ ਰਹੇਗੀ, ਕੜਾਕੇ ਠੰਡ ਜਿਹੜੇ ਹੱਡਾਂ ਪੈਰਾਂ ਚੀਰਦੀ ਨੇ, ਇਸ ਤਰ੍ਹਾਂ ਜਿਹੜਾ ਮਾਹੌਲ ਜਿਹੜਾ ਉੱਤਰ ਤੋਂ ਪੱਛਮ ਹਵਾਵਾਂ ਜਿਹੜੀਆਂ ਵਗਦੀਆਂ ਰਹਿਣਗੀਆਂ। ਤਾਂ ਉਸ ਤੋਂ ਬਾਅਦ ਇੱਕ ਜਿਹੜਾ ਸਿਸਟਮ ਆ ਰਿਹਾ 19-20, ਠੀਕ ਹੈ, ਇਸ ਵਿੱਚ ਹੋ ਸਕਦਾ ਕਿ ਪੰਜਾਬ ਦੇ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਹੈਗੇ, ਨਾਲ ਲੱਗਦੇ ਕੁਛ ਉੱਤਰੀ ਰਾਜਸਥਾਨ ਜਾਂ ਹਰਿਆਣਾ ਦੇ ਖੇਤਰਾਂ ਵਿੱਚ ਵੀ ਨਿੱਕੀ ਮੋਟੀ ਕਿਤੇ ਕਿਤੇ ਕਾਰਵਾਈ ਹੋ ਸਕਦੀ। ਕੁਝ 15-20% ਖੇਤਰਾਂ ਵਿੱਚ ਚਾਂਸ ਰਹਿਣਗੇ, ਹਲਕੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ। ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਤਾਂ ਮੇਨ ਜਿਹੜਾ ਸਿਸਟਮ ਹੋਵੇਗਾ 21-22 ਤੋਂ ਲੈ ਕੇ 22 ਜਾਂ 23 ਤੋਂ ਲੈ ਕੇ ਤੇ 24-25 ਜਨਵਰੀ ਦੇ ਦਰਮਿਆਨ ਇੱਕ ਜਾਂ ਦੋ ਵਾਰ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਮੀਂਹ ਦੇ ਆਸਾਰ ਰਹਿਣਗੇ। ਕਈ ਖੇਤਰਾਂ ਹਲਕਾ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੇਜ਼ ਮੀਂਹ ਦੀਆਂ ਝੱਟਾਂ ਲੱਗ ਸਕਦੀਆਂ ਨੇ। ਕੁਝ ਖੇਤਰਾਂ ਵਿੱਚ ਗੜੇਮਾਰੀ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਤੇ ਕਿਤੇ ਹਲਕੀ, ਕਿਤੇ ਕਿਤੇ ਮੋਟੀ ਜਿਹੜੀ ਗੜੇਮਾਰੀ ਦਰਜ ਕੀਤੀ ਜਾ ਸਕਦੀ। ਤੇਜ਼ ਹਵਾਵਾਂ ਵੀ ਚੱਲਣ ਦੀ ਸੰਭਾਵਨਾ, ਜਿਸ ਦੀ ਗਤੀ 30 ਤੋਂ ਲੈ ਕੇ 40, ਕਿਤੇ ਕਿਤੇ 40 ਤੋਂ 50 ਜਾਂ ਉਸ ਕਿਤੇ ਕਿਤੇ 50 ਤੋਂ 60 ਕਿਲੋਮੀਟਰ ਤੇਜ਼ ਹਵਾਵਾਂ ਚੱਲ ਸਕਦੀ। ਦੱਖਣ ਪੱਛਮ ਜਿਹੜੀਆਂ ਹਵਾਵਾਂ ਵਗਣਗੀਆਂ, ਯਾਨੀ ਕਿ ਜਿਹੜਾ ਪੂਰਾ ਚੱਲੇਗਾ ਆਪਣਾ 21 22 ਜਾਂ 20 ਤੋਂ ਲੈ ਕੇ ਜਾਂ 21 ਤੋਂ ਲੈ ਕੇ ਤਾਂ ਉਸ ਤੋਂ ਬਾਅਦ 21 22 ਤੋਂ ਲੈ ਕੇ 23 24 ਦੇ ਦਰਮਿਆਨ ਜਾਂ 25 ਤੱਕ ਮੇਨ ਤੌਰ ਤੇ ਜਿਹੜਾ ਪੂਰਾ ਆਵੇਗਾ 23 ਜਾਂ 22 23 ਤੋਂ ਲੈ ਕੇ 24 25, ਇਹ 2-3 ਦਿਨ ਪੂਰਾ ਚੱਲੇਗਾ। ਕਾਫੀ ਜਿਹੜਾ ਇੱਕ ਦੋ ਵਾਰ ਹੋ ਸਕਦਾ ਕਾਫੀ ਤੇਜ਼ ਜਿਹੜਾ ਪੂਰਾ ਚੱਲ ਸਕਦਾ, ਜਿਸ ਕਰਕੇ ਸਿਸਟਮ ਲੱਗਣ ਦੇ ਆਸਾਰ ਪੂਰੇ ਪੂਰੇ ਬਣਦੇ ਦਿਖਾਈ ਦੇ ਰਹੇ ਨੇ। ਇੱਕ ਜਿਹੜਾ ਦੱਖਣ ਜਿਹੜੀਆਂ ਹਵਾਵਾਂ ਪਹੁੰਚਣਗੀਆਂ ਬੰਗਾਲ ਦੀ ਖਾੜੀ ਤੋਂ ਜਾਂ ਅਰਬ ਸਾਗਰ ਤੋਂ, ਅੱਜ ਇਸ ਵਿੱਚ ਨਮੀ ਹੁੰਦੀ ਤਾਂ ਉਸ ਵਾਰ ਇੱਕ ਸਿਸਟਮ ਪਹੁੰਚ ਰਿਹਾ, ਜਿਸ ਕਰਕੇ ਪੂਰੀ ਸੰਭਾਵਨਾ ਹੈ ਕਿ ਜਿਹੜਾ ਸਿਸਟਮ ਲੱਗੇਗਾ ਕਾਫੀ ਖੇਤਰਾਂ ਵਿੱਚ ਇਸ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਕਈ ਖੇਤਰਾਂ ਹਲਕਾ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਝੱਟਾਂ ਲੱਗ ਸਕਦੀਆਂ। ਬਾਕੀ ਇਸ ਵਿੱਚ ਹੋਰ ਵੀ ਕਾਫੀ ਜਿਹੜਾ ਬਦਲਾਅ ਵੇਖਣ ਨੂੰ ਮਿਲੇਗਾ, ਸਿਸਟਮ ਘੱਟ ਵੀ ਸਕਦਾ, ਸਿਸਟਮ ਵੱਧ ਵੀ ਸਕਦਾ। ਤੇ ਲਗਾਤਾਰ ਤੁਹਾਡੇ ਤੱਕ ਜਾਣਕਾਰੀ ਇਹ ਚੈਨਲ ਦੇ ਜ਼ਰੀਏ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, 18 19 ਤੱਕ ਇਸ ਤਰ੍ਹਾਂ ਹੀ ਧੁੰਦਾਂ ਬਰਕਰਾਰ ਰਹਿਣਗੀਆਂ, ਤਾਂ ਉਸ ਤੋਂ ਬਾਅਦ ਹੋ ਸਕਦਾ 19 20 ਤੋਂ ਜਾਂ 20 21 ਤੋਂ ਬਾਅਦ ਧੁੰਦਾਂ ਵਿੱਚ ਕਟੌਤੀ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਫਿਲਹਾਲ ਇਸ ਤਰ੍ਹਾਂ ਹੀ ਜਿਹੜਾ ਆਉਣ ਵਾਲੇ ਦਿਨਾਂ ਵਿੱਚ ਧੁੰਦਾਂ ਜਿਹੜੀਆਂ ਪੈਂਦੀਆਂ ਰਹਿਣਗੀਆਂ ਤੇ ਕੁਝ ਖੇਤਰਾਂ ਵਿੱਚ ਦੁਪਹਿਰ ਸ਼ਾਮ ਦੇ ਆਸ ਵਧੀਆ ਧੁੱਪ ਲੱਗ ਸਕਦੀ। ਕਿਤੇ ਕਿਤੇ ਹੋ ਸਕਦਾ ਕਿ ਦੁਪਹਿਰ ਤੋਂ ਪਹਿਲਾਂ ਵੀ ਕੁਝ ਖੇਤਰਾਂ ਵਿੱਚ ਧੁੱਪ ਲੱਗਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਬਾਕੀ ਬਹੁਤੇ ਇਲਾਕਿਆਂ ਵਿੱਚ ਹੋ ਸਕਦਾ ਦੁਪਹਿਰ ਸ਼ਾਮ ਦੇ ਆਸ ਵਧੀਆ ਧੁੱਪ ਲੱਗਣ ਦੇ ਆਸਾਰ ਨੇ। ਕੁਝ ਇੱਕ ਦੋ ਵਾਰ ਹੋ ਸਕਦਾ, ਇੱਕ ਦੋ ਵਾਰ ਕੁਝ ਆਪਾਂ ਗੱਲ ਕਰੀਏ ਖਾਸ ਤੌਰ ਤੇ ਮਾਝਾ ਦੁਆਬਾ ਤੇ ਜਾਂ ਪੱਛਮੀ ਸਰਹੱਦੀ ਇਲਾਕੇ, ਇਹਨਾਂ ਵਿੱਚ ਹੋ ਸਕਦਾ ਇੱਕ ਦੋ ਵਾਰ ਧੁੱਪ ਨਾ ਵੇਖਣ ਨੂੰ ਮਿਲੇ, ਯਾਨੀ ਕਿ ਮੱਧਮ ਜਿਹੀ ਧੁੱਪ, ਕਿਉਂਕਿ ਆ ਕੁਝ ਕੁ ਆਪਾਂ ਗੱਲ ਕਰੀਏ ਜਿਹੜੇ ਆ ਜ਼ਮੀਨੀ ਪੱਧਰ ਧੁੰਦ ਦੀ ਕੁਝ ਕੁ ਹੁੰਦੇ ਨੇ ਜਿਹੜੇ ਆਪਣੇ ਜਿਹੜੇ ਅਸਮਾਨ ਤੇ ਆ ਬਣੇ ਹੁੰਦੇ ਧੁੰਦ ਵਾਲੇ ਬੱਦਲ, ਜਿਸ ਕਰਕੇ ਧੁੱਪ ਆ ਨਿਕਲਦੇ ਆਸਾਰ ਬਹੁਤ ਹੀ ਘੱਟ। ਜੇਕਰ ਜ਼ਮੀਨੀ ਹੁੰਦੀ ਧੁੰਦ, ਠੀਕ ਹੈ, ਹਵਾ ਚੱਲਦੀ ਤੇਜ਼, ਤਾਂ ਜਿਹੜੀ ਧੁੰਦ ਥੱਲੇ ਡਿੱਗ ਜਾਂਦੀ, ਤਾਂ ਜਿਸ ਕਰਕੇ ਆ ਧੁੱਪ ਲੱਗਣ ਦੇ ਆਸਾਰ ਕਾਫੀ ਬਣ ਜਾਂਦੇ ਨੇ। ਤਾਂ ਆ ਜਿਹੜੀ ਹਵਾ ਵੀ ਠੀਕ ਆਪਾਂ ਗੱਲ ਕਰੀਏ ਆਉਣ ਵਾਲੇ ਦਿਨਾਂ ਵਿੱਚ ਰਫਤਾਰ ਠੀਕ ਠਾਕ ਹੈ ਤੇ ਧੁੰਦ ਆ ਜਿਹੜੀ ਹੌਲੀ ਹੌਲੀ ਜਿਵੇਂ ਆਪਣਾ ਟਾਈਮ ਬੀਤੇਗਾ, ਯਾਨੀ ਕਿ 11 12 ਵਜੇ ਤੱਕ ਧੁੰਦ ਥੱਲੇ ਡਿੱਗਣ ਦੇ ਆਸਾਰ ਰਹਿਣਗੇ। ਉਸ ਵਾਰ ਧੁੱਪ ਲੱਗਣ ਦੇ ਆਸਾਰ ਕਾਫੀ ਆਪਾਂ ਗੱਲ ਕਰੀਏ ਬਹੁਤੇ ਇਲਾਕਿਆਂ ਵਿੱਚ ਦੁਪਹਿਰ ਸ਼ਾਮ ਦੇ ਆਸ-ਪਾਸ ਵੇਖਣ ਨੂੰ ਮਿਲੇਗੀ। ਤਾਂ ਉਸ ਤੋਂ ਬਾਅਦ ਸਿਸਟਮ ਤੁਹਾਨੂੰ ਦੱਸ ਦਿੱਤਾ 19 20 ਵਾਲਾ, ਤੇ ਉਸ ਤੋਂ ਬਾਅਦ 22 23 ਮੇਨ ਤੌਰ ਤੇ ਜਿਹੜਾ 22 23 ਤੋਂ ਲੈ ਕੇ 24 25 ਦੇ ਦਰਮਿਆਨ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਪ੍ਰਭਾਵਿਤ ਕਰੇਗਾ। ਤਾਂ ਬਾਕੀ ਸਿਸਟਮ ਵਿੱਚ 19 20 ਵਾਲਾ ਜਾਂ ਆਪਣਾ 22 23 25 ਵਾਲਾ ਸਿਸਟਮ ਹੋਵੇਗਾ, ਇਸ ਵਿੱਚ ਲਗਾਤਾਰ ਜੋ ਵੀ ਬਦਲਾਅ ਵੇਖਣ ਨੂੰ ਮਿਲਣਗੇ ਤੁਹਾਡੇ ਤੱਕ ਜਾਣਕਾਰੀ ਇਹ ਚੈਨਲ ਦੇ ਜ਼ਰੀਏ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ। ਸਿਸਟਮ ਘੱਟ ਵੀ ਸਕਦਾ, ਵੱਧ ਵੀ ਸਕਦਾ, ਹੋ ਸਕਦਾ ਕਿਹੜੇ ਇਲਾਕਿਆਂ ਵਿੱਚ ਠੀਕ ਹੈ ਵੱਧ ਜਾਂ ਕਿਹੜੇ ਇਲਾਕਿਆਂ ਵਿੱਚ ਘੱਟ ਲੱਗੇ, ਜੋ ਵੀ ਠੀਕ ਹੈ ਆਪਾਂ ਸੈਟਲਾਈਟ ਜੋ ਵੀ ਰਡਾਰ ਸਿਸਟਮ ਆਉਣ ਵਾਲਾ ਜੋ ਵੀ ਅਪਡੇਟ ਮਿਲੇਗੀ ਤੁਹਾਡੇ ਤੱਕ ਆ ਜਾਣਕਾਰੀ ਚੈਨਲ ਦੇ ਜ਼ਰੀਏ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਜ਼ਿਲ੍ਹੇ ਵਾਰ ਅਪਡੇਟ ਆਪਾਂ 2-3 ਦਿਨ ਬਾਅਦ, ਯਾਨੀ ਕਿ 18 ਨੂੰ ਜਾਂ 19 ਨੂੰ ਆਪਾਂ ਜੋ ਵੀ ਅਪਡੇਟ ਹੋਵੇਗੀ ਸਾਰੇ ਜ਼ਿਲ੍ਹੇ ਵਾਰ ਪਾ ਦਾਂਗੇ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਲੱਗੇ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਆ ਜਿਹੜਾ ਵੱਧ ਸਿਸਟਮ, ਕਿਤੇ ਕਿਤੇ ਗੜੇਮਾਰੀ ਹੋਵੇਗੀ, ਠੀਕ ਹੈ, ਸਾਰੀ ਅਪਡੇਟ ਹੋਵੇਗੀ। ਆਪਾਂ 2-3 ਦਿਨ ਜਦੋਂ ਵੀ ਸਿਸਟਮ 'ਚ ਰਹਿ ਗਏ ਤਾਂ ਉਸ ਤੋਂ ਪਹਿਲਾਂ ਪਾ ਦਾਂਗੇ ਅਪਡੇਟ। ਤਾਂ ਫਿਲਹਾਲ ਇੰਨੀ ਕੁ ਅਪਡੇਟ ਸੀ, ਜਾਣਕਾਰੀ ਤੁਹਾਡੇ ਤੱਕ ਜਾਣਕਾਰੀ ਸਾਂਝਾ ਕਰਨਾ ਚਾਹੁੰਦੇ ਸੀ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।